ਲੋਕ ਸਭਾ ਚੋਣਾਂ ਦੀ ਮੁਹਿੰਮ ਜਿਵੇਂ ਜਿਵੇਂ ਤੇਜ਼ ਹੁੰਦੀ ਜਾ ਰਹੀ ਹੈ, ਉਵੇਂ ਉਵੇਂ ਉਮੀਦਵਾਰਾਂ ਦੇ ਚੋਣ ਪ੍ਰਚਾਰ ਵੀ ਤੇਜ਼ੀ ਫੜਦੇ ਜਾ ਰਹੇ ਹਨ। ਹਾਲਾਂਕਿ ਦੱਸ ਦਈਏ ਕਿ ਹਲਕਾ ਸ਼ਾਹਕੋਟ ਦੇ ਕਾਂਗਰਸ ਪਾਰਟੀ ਦੇ ਹਲਕਾ ਵਿਧਾਇਕ ਹਰਦੇਵ ਸਿੰਘ ਲਾਡੀ ਦੇ ਸਹਿਯੋਗ ਤੇ ਨਗਰ ਪੰਚਾਇਤ ਲੋਹੀਆਂ ਦੇ ਪ੍ਰਧਾਨ ਜਗਜੀਤ ਸਿੰਘ ਨੋਨੀ ਵੱਲੋਂ ਪਿੰਡਾਂ ਦੇ ਸਰਪੰਚਾਂ, ਪੰਚ ਅਤੇ ਬਲਾਕ ਸੰਮਤੀ ਮੈਂਬਰ ਅਤੇ ਆਗੂ ਵਰਕਰਾਂ ਨਾਲ ਚੋਣ ਮੀਟਿੰਗ ਕੀਤੀ ਗਈ ਅਤੇ ਲੋਕ ਸਭਾ ਚੋਣਾਂ ਵਿੱਚ ਹਲਕਾ ਜਲੰਧਰ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਹੱਕ 'ਚ ਵੋਟਾਂ ਪਾਉਣ ਲਈ ਪ੍ਰਚਾਰ ਕੀਤਾ ਗਿਆ। ਇਸ ਮੀਟਿੰਗ ਦੌਰਾਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਪਹਿਲਾਂ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਦੇ ਨਿਰਮਲ ਕੁਟੀਆ ਇੰਨਾ ਹੀ ਨਹੀਂ ਬਲਕਿ ਨਤਮਸਤਕ ਹੋਏ ਅਤੇ ਵਾਤਾਵਰਣ ਬਾਰੇ ਵਿਚਾਰ ਕੀਤਾ। ਇਸ ਤੋਂ ਇਲਾਵਾ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਸਤਿਕਾਰਯੋਗ ਸਰਦਾਰ ਹਰਦੇਵ ਸਿੰਘ ਲਾਡੀ ਜੀ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ, ਸਾਬਕਾ ਐਮਐਲਏ ਸਾਹਿਬ, ਸਾਰੇ ਤੇ ਮੌਜੂਦਾ ਵੀ ਐਮਐਲਏ ਸਾਹਿਬ, ਕਿਉਂਕਿ ਜਿਹੜੇ ਜਿੱਤੇ ਉਹਨਾਂ 'ਚ ਮੋਹਰੀ ਹੈ, ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ। ਤੇ ਸਾਰੇ ਲੀਡਰ ਸਾਹਿਬਾਨ, ਸਾਰੇ ਸਰਪੰਚ, ਪੰਚ ਸਾਹਿਬਾਨ, ਤੁਹਾਡਾ ਸਾਰਿਆਂ ਦਾ ਮੈਂ ਬਹੁਤ ਸਵਾਗਤ ਕਰਦਾ, ਬਹੁਤ ਧੰਨਵਾਦ ਕਰਦਾ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ। ਅਸੀਂ ਯਾਰ ਵਰਕਰ ਮੀਟਿੰਗ ਬੁਲਾਈ ਸੀ, ਮੈਂ ਕਿਹਾ ਸ਼ਾਇਦ 150 ਬੰਦਾ ਉੱਥੇ ਹੋਊਗਾ, ਮੈਂ ਸਾਰਿਆਂ ਨੂੰ ਮਿਲ ਕੇ ਆਊਂਗਾ, ਲੇਕਿਨ ਮੈਨੂੰ ਕਿਆ ਪਤਾ ਸੀ ਵੀ ਤੁਹਾਡੀ ਵਰਕਰ ਮੀਟਿੰਗ ਵੀ ਰੈਲੀ ਹੁੰਦੀ ਹੈ। ਇਹ ਸਰਦਾਰ ਹਰਦੇਵ ਸਿੰਘ ਜੀ ਲਾਡੀ ਹੈ, ਜਿਨੇ ਆਪਣੇ ਮਿਹਨਤ ਨਾਲ ਆਪਣਾ ਪਸੀਨਾ ਵਹਾ ਕੇ ਇਸ ਹਲਕੇ ਨੂੰ ਸਿੰਜਿਆ ਆਪਣੇ ਪਿਆਰ ਦੇ ਨਾਲ। ਤੇ ਅੱਜ ਹਲਕਾ ਜਿਹੜਾ ਕਦੇ ਅਕਾਲੀ ਕਹਾਉਂਦਾ ਸੀ, ਅੱਜ ਸਭ ਨੂੰ ਪਤਾ ਕਿ ਇਹ ਕਾਂਗਰਸੀ ਹਲਕਾ ਹੈ। ਇੱਥੇ ਹਰਦੇਵ ਸਿੰਘ ਲਾਡੀ ਹੈ, ਜਿਹੜੇ ਹਰ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਂਦਾ ਹੈ, ਹਰ ਕਿਸੇ ਦੇ ਨਾਲ ਖੜਦਾ ਹੈ। ਸੋ ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਬੜਾ ਪਿਆਰ ਦਿੱਤਾ, ਵੱਡੀ ਗਿਣਤੀ 'ਚ ਵਰਕਰ। ਗੱਲ ਇਹ ਹੈ ਕਿ ਨਾ ਮੈਂ ਜਿੱਤਣਾ, ਨਾ ਲਾਡੀ ਸਾਹਿਬ ਨੇ ਜਿੱਤਣਾ। ਜਿੱਤਦਾ ਵੀ ਬੂਥ ਦਾ ਇੰਚਾਰਜ ਹੈ, ਸਰਪੰਚ ਹੈ, ਜਿਹੜੇ ਨੇ ਬੂਥ ਸਾਂਭਣਾ, ਜਿਹਨੇ ਉੱਥੇ ਲੜਾਈ ਲੜਨੀ ਹੈ। ਜੇ ਹਾਰ ਜਾਵੇ ਤਾਂ ਹਾਰਦਾ ਵੀ ਉਹ ਹੈ। ਸਾਡਾ ਤਾਂ ਸਿਰਫ ਨਾਮ ਹੁੰਦਾ ਹੈ, ਲੇਕਿਨ ਮਿਹਨਤ ਉਹ ਸਰਪੰਚ ਕਰਦਾ, ਉਹ ਬੂਥ ਦਾ ਇੰਚਾਰਜ ਕਰਦਾ, ਜਿਹਦੇ ਨੇ ਮੂਹਰੇ ਖਹਿਣਾ ਦੋਵਾਂ ਦੇ ਨਾਲ, ਕਿਉਂਕਿ ਬਰਾਬਰ ਅੜੋ ਧੜੀ ਹੋਈ ਵੀ ਹੁੰਦੀ ਹੈ, ਇੱਧਰ ਵੀ ਫੌਜਾਂ ਭਾਰੀ ਹੁੰਦੀਆਂ, ਅਗਲੇ ਵੀ ਕੋਸ਼ਿਸ਼ ਕਰਦੇ ਹੈ। ਲੇਕਿਨ ਤੁਸੀਂ ਇਸ ਇਲਾਕੇ ਦੇ ਵਿੱਚ ਜਦ ਕਾਂਗਰਸ ਹੋਰ ਪਾਸਿਆਂ ਤੇ ਹਾਰ ਗਈ, ਤੁਸੀਂ ਲਾਡੀ ਸਾਹਿਬ ਨੂੰ ਜਿਤਾਇਆ, ਤੁਸੀਂ ਜਿੱਤੇ ਹੋ, ਤਾਂ ਮੈਂ ਤੁਹਾਨੂੰ ਬੜੇ ਯੋਧੇ ਸਮਝਦਾ, ਜਿਹੜੇ ਬਲਦੀ ਅੱਗ ਵਿੱਚ ਵੀ ਨਿਕਲਦੇ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਹੈ।
ਸਾਡੇ ਨੌਜਵਾਨ ਮੁੰਡੇ ਦੇਖੋ, ਆ ਦਿਖਾਇਓ ਜਰਾ ਕਿੱਧਰ ਨੂੰ ਆਪਣੀਆਂ ਸੋਹਣੀਆਂ ਸ਼ਕਲਾਂ। ਅੱਜ ਕੱਲ ਪਹਿਲਾਂ ਪਿਛਲੀ ਇਲੈਕਸ਼ਨ 'ਚ ਸਾਨੂੰ ਨੌਜਵਾਨ ਲੱਭਦਾ ਨਹੀਂ ਸੀ। ਨੌਜਵਾਨਾਂ ਨੂੰ ਸਾਰਿਆਂ ਨੂੰ ਆਇਆ ਹੋਇਆ ਵਾ ਜੀ, ਪਤਾ ਨਹੀਂ ਇਹ ਇਨਕਲਾਬੀ ਆ ਗਏ ਆਮ ਆਦਮੀ ਪਾਰਟੀ ਵਾਲੇ। ਹੁਣ ਤੁਸੀਂ ਦੇਖੋ, ਪੂਰੀ ਸਟੇਜ ਨੌਜਵਾਨਾਂ ਨਾਲ ਭਰੀ ਪਈ ਹੈ। ਕਰਿਓ ਹੱਥ ਖੜੇ ਜਿਹੜੇ ਨੌਜਵਾਨ ਹੈ, ਪੂਰੀ ਸਟੇਜ ਭਰੀ ਵੀ। ਔਰ ਇਹ ਬਦਲਾਵ ਜਿਹੜਾ ਲੈ ਕੇ ਆਏ ਸੀ, ਉਹਨਾਂ ਦਾ ਬਦਲਾਵ ਆ ਗਿਆ। ਨੌਜਵਾਨ ਹਰ ਜਗ੍ਹਾ ਉਮੜ ਉਮੜ ਕੇ ਆਪਣੇ ਨਾਲ ਜੁੜ ਕੇ ਆ ਰਹੇ। ਜਿਹੜੇ ਨੌਜਵਾਨ ਸਾਡੇ ਵੱਲ ਨੂੰ ਦੇਖਣਾ ਪਿਆਰ ਪਸੰਦ ਨਹੀਂ ਕਰਦੇ, ਪਤਾ ਨਹੀਂ ਇਹੀ ਭਗਵੰਤ ਮਾਨ ਪੁੱਠੀ ਜਿਹੀ ਪੱਗ ਬੰਨ੍ਹ ਕੇ ਸਮਝਦਾ ਸੀ ਕਿ ਮੈਂ ਸ਼ਾਇਦ ਭਗਤ ਸਿੰਘ ਦਾ ਹੀ ਚੇਲਾ ਆ ਗਿਆ। ਲੇਕਿਨ
ਮੇਰੇ ਬਹੁਤ ਹੀ ਮਾਣ ਤੇ ਸਤਿਕਾਰਯੋਗ ਜਲੰਧਰ ਲੋਕ ਸਭਾ ਦੇ ਉਮੀਦਵਾਰ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਨਾਲ ਬੈਠੇ ਮੇਰੇ ਬਹੁਤ ਹੀ ਮਾਣ ਤੇ ਸਤਿਕਾਰਯੋਗ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਸਾਰੇ ਹੀ ਅਹੁਦੇਦਾਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਐਮਸੀ ਸਾਹਿਬਾਨ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਬਲਾਕ ਦੀ ਬਾਡੀਆਂ, ਜ਼ਿਲ੍ਹਾ ਬਲਾਕ ਪ੍ਰਧਾਨ ਸਾਹਿਬ ਔਰ ਜ਼ਿਲ੍ਹੇ ਦੀ ਕਾਂਗਰਸ ਪਾਰਟੀ ਦੀ ਬਾਡੀ ਦੇ ਮੈਂਬਰ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਜੁਝਾਰੂ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਸੱਚੇ ਪਾਤਸ਼ਾਹ ਵੱਲੋਂ ਦਿੱਤੇ ਹੋਏ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਫੇਰੀ ਤੇ ਵਰਕਰ ਮੀਟਿੰਗ ਦਾ ਆਗਾਜ਼ ਲੋਹੀਆਂ ਬਲਾਕ ਤੋਂ ਸ਼ੁਰੂ ਕੀਤਾ ਗਿਆ। ਮੈਂ ਧੰਨਵਾਦੀ ਹਾਂ ਆਪਣੇ ਸਾਰੇ ਸਤਿਕਾਰਯੋਗ ਅਹੁਦੇਦਾਰ ਸਾਹਿਬਾਨਾਂ ਦਾ। ਤੁਸੀਂ ਛੋਟੇ ਜਿਹੇ ਸੁਨੇਹੇ ਤੇ ਐਡੀ ਵੱਡੀ ਤਾਦਾਦ ਦੇ ਵਿੱਚ ਸਾਰੇ ਅਹੁਦੇਦਾਰ ਸਾਹਿਬਾਨ ਪਹੁੰਚੇ ਆ। ਮੈਂ ਤੁਹਾਡੇ ਚਰਨਾਂ ਨੂੰ ਪ੍ਰਣਾਮ ਕਰਦਾ। ਤੁਸੀਂ ਜੋ ਮੈਨੂੰ ਪਿਆਰ ਦਿੰਦੇ ਆ, ਜੋ ਮੈਨੂੰ ਮਾਣ ਦਿੰਦੇ ਆ, ਮੈਂ ਤੁਹਾਡਾ ਕਰਜ਼ ਕਦੇ ਨਹੀਂ ਦੇ ਸਕਦਾ। ਜਿੰਨਾ ਚਿਰ ਮੇਰੇ 'ਚ ਸਵਾਸ ਆ, ਮੇਰਾ ਇੱਕ ਇੱਕ ਰੋਮ ਤੁਹਾਡੇ ਲਈ ਕਰਜ਼ਾਈ ਆ। ਸੋ ਇਸ ਕਰਕੇ।